एटीट्यूड मुझे मत दिखाओ, ओके?
आ जाओ, दिखाऊंगी आपको।
हेलो, एक्सक्यूज मी, मैं बच्ची नहीं हटी, ਮੈਨੂੰ ਪਤਾ ਨਹੀਂ ਕੀ ਕਹਿਣਾ ਕੀ ਨਹੀਂ।
हाँ, तो मैं आपको बच्ची दिख रही हूँ?
हाँ हाँ
मैं आपको बच्ची दिख रही हूँ?
ਉਤਾਰ ਦੇ।
क्या
ਆ ਕੀ ਆ? ਅਰੇ ਚੱਲ, ਆ ਕੀ ਤੁਮ ਬਦਤਮੀਜ਼ੀ ਆ? ਆ ਕੀ ਬਦਤਮੀਜ਼ੀ ਆ ਹੈ?
हाथ क्यों चला रही है?
ਹਾਥ ਕਿਉਂ ਚੜਾਈ? ਆ ਕੀ ਬਦਤਮੀਜ਼ੀ ਹੋਈ?
हाथ क्यों चला रही है?
ਆ ਕੀ ਬਦਤਮੀਜ਼ੀ ਹੋਈ?
हाथ क्यों चला रही है?
ਆ ਕੀ ਬਦਤਮੀਜ਼ੀ ਹੋਈ? ਆ ਚੁੰਡੀ ਕਿੰਨਾ ਵੱਡੀ ਹੋਈ?
हाथ क्यों चला रही है? हाथ हाथ तू चला रही है?
ਆ ਚੁੰਡੀ ਕਿੰਨਾ ਵੱਡੀ? ਤੂੰ ਚੁੰਡੀ ਕਿੰਨਾ ਵੱਡੀ ਮੇਰੇ?
हाथ तू चला रही है?
ਆ ਆ ਚੁੰਡੀ
हाथ तू चला रही है?
ਤੂੰ ਤੂੰ ਚਪੇੜ ਮਾਰੀ ਨਹੀਂ, ਤੂੰ ਮੇਰੀ ਵੀਡੀਓ ਮਾਰਦੀ ਆ ਡਾਕਟਰ ਇਹਨੇ ਮੇਰੀ ਵੀਡੀਓ ਬਣਾਈ।
तू चपेट मारी है। तू चपेट मारी है ਥੱਲੇ। ਚਪੇੜ ਮਾਰੀ ਹੈ ਨੇ ਆ ਕੇ। ਜਿੰਨੇ ਵੀ ਹੋ ਕਰੋ।
ਕਰਾਓ ਕਰਾਓ। ਤੇਰਾ ਹੀ ਚੱਲਣਾ ਨਾ ਕੈਮਰਾ ਉਹ ਦੇਖ
ਆ ਬਦਤਮੀਜ਼ੀ ਸਾਰੇ ਕੈਦ ਕਰੋ। ਆ ਖੂਨ ਨਿਕਲਿਆ ਮੇਰੇ, ਆ ਸਾਰੇ ਕੈਦ ਕਰੋ। ਦੇਖੋ, ਆ ਚੋਟ ਮਾਰੀ ਹੈ ਮੇਰੇ
ਡਾਕਟਰ ਨੇ।
ਨਾ। ਪਿਸ਼ਾਬ ਦੀ ਨਾਲੀ ਲਗਾ ਦਿਓ, ਮੈਨੂੰ ਪਿਸ਼ਾਬ ਆ ਰਿਹਾ। ਕੱਲ ਤਾਂ ਇਹਨਾਂ ਨੇ ਨਾਲੀ ਨਹੀਂ ਲਗਾਈ, ਅੱਜ ਨਾਲੀ ਅਸੀਂ ਕੱਲ ਦੁਪਹਿਰੇ ਵੀ ਮੇਰੀ ਥੋੜੀ ਜਿਹੀ ਮੈਂ ਮੈਂ ਹੋਈ ਤਾਂ ਇਹਨਾਂ ਨੇ ਪਿਸ਼ਾਬ ਦੀ ਨਾਲੀ ਲਗਾਈ। ਫਿਰ ਉਸ ਤੋਂ ਬਾਅਦ ਆ ਖੂਨ ਬੰਦ ਹੋ ਗਿਆ। ਮੰਮੀ ਦਾ ਦਰਦ ਦੇ ਨਾਲ ਬੁਖਾਰ ਵੀ ਚੜ ਗਿਆ। ਮੰਮੀ ਕਹਿ ਰਹੀ ਮੇਰਾ ਆ ਕੇ ਕਰਵਾ ਦਿਓ, ਚੀਕਾਂ ਮਾਰੀ ਜਾਂਦੀ, ਤੜਫੀ ਜਾਂਦੀ। ਮੈਂ ਬਾਰ-ਬਾਰ ਜਾਈ ਜਾਂਦੀ, ਮੈਂ ਕਿਹਾ ਦੀਦੀ ਆ ਕੇ ਦੇਖ ਲਓ, ਆ ਖੂਨ ਜੰਮਿਆ, ਮੰਮੀ ਨੂੰ ਬੁਖਾਰ ਤੱਕ ਚੜ ਗਿਆ। ਤੁਹਾਡੇ ਵਾਸਤੇ ਕਹਿੰਦੀ ਵਿਹਲੀ ਬੈਠੀ ਮੈਂ। ਤੂੰ ਕਹਿੰਦੀ ਮੈਨੂੰ ਬੁਲਾਣ ਕੀਤਾ ਆਈ, ਕਹਿੰਦੀ ਮੈਨੂੰ ਮੇਰਾ ਕੰਮ ਪਤਾ ਨਹੀਂ ਹੈਗਾ। ਬਦਤਮੀਜ਼ੀ ਕਰਨ ਲੱਗ ਗਈ। ਇਹ ਮੇਰੀ ਭੈਣ ਨੇ ਦੂਰੋਂ ਦੀ ਵੀਡੀਓ ਬਣਾ ਲਈ, ਉਹਨੂੰ ਮੈਂ ਪਤਾ ਲੱਗ ਗਿਆ ਵੀ ਇਹ ਵੀਡੀਓ ਬਣਾ ਰਹੀ ਹੈ। ਆ ਕੇ ਇਸਨੇ ਫੋਨ ਖੋਹਣ ਲੱਗ ਕੇ ਥੱਪੜ ਮਾਰਿਆ ਇਹਦੇ। ਹੈ ਆ ਸਾਡੇ ਨਾਲ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Prime Punjab seven. ਅੱਜ ਤੁਹਾਨੂੰ ਤਸਵੀਰਾਂ ਉਹ ਵਿਖਾਵਾਂਗੇ, ਤੁਸੀਂ ਆਪ ਸ਼ਰਮਸਾਰ ਹੋਵੋਗੇ, ਕਿਉਂਕਿ ਤਸਵੀਰਾਂ ਉਹ ਗੁਰੂ ਨਾਨਕ ਦੇਵ ਹਸਪੀਟਲ ਦੀਆਂ ਬਾਹਰੀਆਂ ਦਿਖਾ ਰਹੇ ਹਾਂ, ਜੋ ਕਿ ਮਰੀਜ਼ ਹਮੇਸ਼ਾ ਹੀ ਹਸਪੀਟਲ ਦੇ ਅੰਦਰ ਦਾਖਲ ਹੁੰਦੇ ਨੇ, ਲੇਕਿਨ ਹੁਣ ਮਰੀਜ਼ ਉਹ ਤਸਵੀਰ ਤੁਹਾਡੇ ਨਾਲ ਸਾਂਝੀ ਕਰਾਂਗੇ। ਮਰੀਜ਼ ਜਿਹੜਾ ਸੜਕ ਦੇ ਲੰਮੇ ਪਿਆ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਕਿ ਜਿਹੜੇ ਮਰੀਜ਼, ਜਿਹੜੀਆਂ ਭੈਣਾਂ ਨੇ ਆਪਣੀ ਮਾਂ ਨੂੰ ਲੈ ਕੇ ਗੁਰੂ ਨਾਨਕ ਦੇਵ ਹਸਪੀਟਲ 'ਚ ਪਹੁੰਚਿਆ ਸੀ, ਲੇਕਿਨ ਜਿੱਥੇ ਉਹਨਾਂ ਦਾ ਇਲਾਜ ਨਹੀਂ ਹੋ ਪਿਆ, ਕਿਉਂਕਿ ਉਹਨਾਂ ਵੱਲੋਂ ਡਾਕਟਰਾਂ ਵੱਲੋਂ ਜਿਹੜਾ ਇਹਨਾਂ ਨੂੰ ਧੱਕੇ ਮਾਰੇ ਗਏ ਆ, ਬੇਇੱਜ਼ਤੀ ਕੀਤੀ ਗਈ ਹੈ, ਚਪੇੜਾਂ ਤੱਕ ਮਾਰੀਆਂ ਗਈਆਂ ਨੇ। ਤੇ ਹੁਣ ਜਿਹੜਾ ਪਰਿਵਾਰ ਆ ਸੜਕ ਦੇ ਉੱਤੇ ਜਿਹੜਾ ਆਪਣੀ ਮਾਂ ਨੂੰ ਲੈ ਕੇ ਇਨਸਾਫ ਦੀ ਗੁਹਾਰ ਲਗਾ ਰਿਹਾ। ਗੱਲਬਾਤ ਕਰਦੇ ਆ ਉਹਨਾਂ ਦੇ ਨਾਲ। ਕੀ ਨਾਮ ਹੈ ਜੀ ਤੁਹਾਡਾ? ਖੜੇ ਹੋ।
ਸ਼ਾਲੂ ਹੈ ਜੀ ਮੇਰਾ ਨਾਮ।
ਪਹਿਲੇ ਦੱਸੋ ਵੀ ਤੁਹਾਡੇ ਮਾਤਾ ਜੀ ਨੂੰ ਕੀ ਗੱਲ ਹੋਈ ਹੈ?
ਸਰ, ਮੇਰੇ ਮਾਤਾ ਜੀ ਨੂੰ ਕੱਲ ਹਾਰਟ ਅ/ਟੈ/ਕ ਆਇਆ ਸੀਗਾ ਜੀ। ਮੇਰੇ ਸਿਸਟਰ ਰਹਿੰਦੇ ਨੇ ਇੱਥੇ ਡਾਲੇ ਚੱਕ, ਉਹ ਇਹਨਾਂ ਨੂੰ ਹਸਪੀਟਲ ਲੈ ਆਏ। ਇਹਨਾਂ ਨੇ ਐਡਮਿਟ ਕਰ ਲਿਆ, ਇੱਥੇ ਕੋਈ ਸੁਣਵਾਈ ਨਹੀਂ, ਕੋਈ ਨਹੀਂ ਦੇਖਿਆ। ਕੱਲ ਦੀ ਬਾਥਰੂਮ ਵਾਲੀ ਨਾਲੀ ਨਹੀਂ ਲਗਾਈ। ਮੈਂ ਸੰਗਰੂਰ ਤੋਂ ਆਈ ਹਾਂ, ਮੇਰੇ ਛੋਟੇ ਭੈਣ ਇੱਥੋਂ ਆਏ ਨੇ ਹਿਸਾਰ ਤੋਂ। ਮੇਰੇ ਸਿਸਟਰ ਨੇ ਵੱਡੀ ਨੇ ਸਾਨੂੰ ਬੁਲਾ ਲਿਆ। ਅਸੀਂ ਇਹਨਾਂ ਨੂੰ ਬਾਥਰੂਮ ਦੀ ਥੈਲੀ ਲਗਾਉਣ ਲਈ ਕੱਲ੍ਹ ਦਾ ਕਿਹਾ ਇਹਨਾਂ ਨੂੰ ਬਹੁਤ ਜ਼ਿਆਦਾ ਵੀ ਬਾਥਰੂਮ ਦੀ ਥੈਲੀ ਲਗਾ ਦਿਓ, ਵੀ ਮਰੀਜ਼ ਤੜਫ ਰਿਹਾ, ਬਾਥਰੂਮ ਦੀ ਨਾਲੀ ਲਗਾ ਦਿਓ। ਇਹਨਾਂ ਨੇ ਲਗਾਈ ਨਹੀਂ। ਅੱਜ ਦੁਪਹਿਰੇ ਅਸੀਂ ਇਹਨਾਂ ਨੂੰ ਬਹੁਤ ਜ਼ਿਆਦਾ ਬੋਲਿਆ, ਦੋ ਤਿੰਨ ਨਰਸਾਂ ਨੂੰ ਅਸੀਂ ਕਿਹਾ ਵੀ ਅਸੀਂ ਸਾਨੂੰ ਇਹਦੇ ਨਾਲ ਨਾਲੀ ਲਗਾ ਦਿਓ, ਵੀ ਤੜਫ ਰਹੇ ਨੇ ਵਾਸ਼ਰੂਮ ਲਈ, ਇਹਨਾਂ ਨੂੰ ਨਾਲੀ ਲਗਾ ਦਿਓ। ਉਹਨਾਂ ਨੇ ਆ ਕੇ ਦੁਪਹਿਰੇ ਲਗਾਤੀ। ਉਸ ਤੋਂ ਬਾਅਦ ਸਰ ਇਹ ਨਾ ਇਹਨਾਂ ਦੇ ਸੂਈ ਦਾ ਸੁੱਜ ਗਿਆ ਜੀ, ਉਹ ਨਾ ਮਤਲਬ ਲੀਕੇਜ ਹੋ ਗਈ ਉੱਥੋਂ ਦੀ, ਸੁੱਜ ਗਿਆ ਬਹੁਤ ਜ਼ਿਆਦਾ, ਹੱਥ ਨੀਲ ਪੈ ਗਿਆ। ਅਸੀਂ ਕਿਹਾ ਉਹਨਾਂ ਨੂੰ ਆ ਕੇ ਇਹਨਾਂ ਦੀ ਸੂਈ ਕੱਢ ਦਿਓ ਮੈਡਮ ਵੀ ਹੱਥ ਸੁੱਜ ਗਿਆ, ਮਰੀਜ਼ ਚੀਕਾਂ ਮਾਰਿਆ, ਬੁਖਾਰ ਚੜ ਗਿਆ, ਇੱਕ ਸੌ ਤਿੰਨ ਬੁਖਾਰ ਚੜ ਗਿਆ ਇਹਨਾਂ ਨੂੰ। ਅਸੀਂ ਥਰਮਾਮੀਟਰ ਨਾਲ ਦੇਖਿਆ ਇੱਕ ਸੌ ਤਿੰਨ ਬੁਖਾਰ ਚੜ ਗਿਆ। ਆਏ ਨਹੀਂ, ਬਹੁਤ ਬਹੁਤ ਵਾਰੀ ਬੁਲਾਣਗੇ ਮੇਰੇ ਸਿਸਟਰ, ਚਾਰ ਪੰਜ ਵਾਰੀ ਬੁਲਾਣਗੇ ਨਾ ਤੇ ਆ ਕੇ ਚੁਟਕੀਆਂ ਮਾਰ ਕੇ ਗੱਲ ਕੀਤੀ ਹੈ ਉਹਨਾਂ ਨੇ ਇਹਨਾਂ ਨਾਲ। ਕਹਿੰਦੇ ਅਸੀਂ ਤੁਹਾਡੇ ਨੌਕਰ ਹਾਂ, ਕਹਿੰਦੇ ਜਦੋਂ ਸਾਨੂੰ ਲੱਗੂਗਾ ਅਸੀਂ ਉਦੋਂ ਆਵਾਂਗੇ, ਜਦੋਂ ਸਾਨੂੰ ਠੀਕ ਲੱਗੂਗਾ, ਤੁਸੀਂ ਸਾਨੂੰ ਐਵੇਂ ਕਿਵੇਂ ਬੁਲਾਇਆ ਵੀ ਆ ਜਾਓ। ਇਹ ਬੁਲਾਣ ਗਈ ਹੈ, ਇਹਨੂੰ ਐਦਾਂ ਪੁੱਠਾ ਸਿੱਧਾ ਬੋਲਣ ਲੱਗ ਗਏ। ਮੈਂ ਵੀਡੀਓ ਬਣਾਉਣ ਲੱਗ ਗਈ, ਉਹਨਾਂ ਨੇ ਮੇਰੇ ਫੋਨ ਤੇ ਝਪਟਾ ਮਾਰ ਕੇ ਤੇ ਮੇਰੇ ਮੇਰੇ ਮੂੰਹ ਤੇ ਥੱਪੜ ਮਾਰਿਆ। ਆ ਸਾਡੇ ਸਾਰੇ ਸੱਟਾਂ ਲੱਗੀਆਂ ਹੋਈਆਂ ਨੇ ਜੀ, ਕਰੁੰਟੇ ਉਹਦੇ ਲੱਗੇ ਹੋਏ ਨੇ। ਮੇਰੀ ਮੰਮੀ ਦੇ ਉੱਤੇ ਮੈਨੂੰ ਧੱਕਾ ਮਾਰਿਆ ਜੀ, ਮੇਰੀ ਮੰਮੀ ਦੇ ਉੱਤੇ ਮੈਨੂੰ ਧੱਕਾ ਮਾਰਿਆ। ਮੇਰੇ ਮੰਮੀ ਬੈਠੇ ਸੀਗੇ, ਇਹ ਵੀ ਗਿਰ ਗਏ ਨੇ ਮੰਜੇ ਦੇ ਉੱਤੇ। ਸਾਨੂੰ ਇਹਨਾਂ ਨੇ ਵੀ ਝਪਟਾ ਮਾਰਿਆ, ਉਹਨਾਂ ਨੂੰ ਨਰਸ ਨੂੰ ਆ ਕੇ ਡਾਕਟਰਾਂ ਨੇ ਖੁਦ ਫੜਿਆ, ਉਹ ਇਸ ਤਰ੍ਹਾਂ ਛੁੱਟ ਕੇ ਸਾਡੇ ਮਾਰਨ ਤੋਂ ਆ ਰਹੀ ਸੀਗੀ।
ਕਹਿੰਦੇ ਨੇ ਆਮ ਆਦਮੀ ਸ- ਸਰਕਾਰ ਆਈ ਆ, ਆਮ ਪਾਰਟੀ ਆ, ਆਮ ਲੋਕਾਂ ਦੀ ਸਰਕਾਰ ਆ। ਭਗਵੰਤ ਮਾਨ ਸਿੰਘ ਕਹਿੰਦੇ ਵੀ ਦਸ ਲੱਖ ਦਾ ਜਿਹੜਾ ਇਲਾਜ ਤੁਹਾਡਾ ਫ੍ਰੀ ਹੋਏਗਾ ਪ੍ਰਾਈਵੇਟ ਹਸਪੀਟਲ ਦੇ ਵਿੱਚ।
ਸਰ, ਸਾਡੇ ਤੋਂ ਕੱਲ੍ਹ ਦਾ ਵੀਹ ਹਜ਼ਾਰ ਰੁਪਇਆ ਲੈ ਚੁੱਕੇ ਨੇ, ਸਾਡਾ ਕੋਈ ਫ੍ਰੀ ਇਲਾਜ ਨਹੀਂ ਹੋ ਰਿਹਾ।
ਹੁਣ ਆਪਾਂ
ਸਾਡੇ ਤੋਂ ਕਦੇ ਪੰਜ ਸੌ, ਕਦੇ ਚਾਰ ਸੌ, ਕਦੇ ਹਜ਼ਾਰ ਐਦਾਂ ਮੰਗ ਕੇ ਸਾਡੇ ਤੋਂ ਵੀਹ ਹਜ਼ਾਰ ਰੁਪਇਆ ਲੱਗ ਚੁੱਕਿਆ ਸਾਡਾ ਕੱਲ੍ਹ ਦਾ। ਸਾਨੂੰ ਕੋਈ ਬਿੱਲ ਨਹੀਂ ਦਿੱਤਾ ਗਿਆ ਕੱਲ੍ਹ ਦਾ, ਕੋਈ ਰਸੀਦ ਨਹੀਂ ਦਿੱਤੀ ਗਈ ਸਰ ਕੱਲ੍ਹ ਦੀ ਸਾਨੂੰ।
ਹੁਣ ਮੈਨੂੰ ਇਹ ਦੱਸੋ ਵੀ ਤੁਸੀਂ ਬਾਹਰ ਕਿਉਂ ਲੈ ਗਏ ਆਪਣੇ ਮਾਤਾ ਜੀ ਨੂੰ ਤੇ ਕੀ ਅੰਦਰੋਂ ਡਾਕਟਰਾਂ ਨੇ ਜਵਾਬ ਦਿੱਤਾ ਤੁਹਾਨੂੰ?
ਸਰ, ਸਾਨੂੰ ਉਹ ਕਹਿੰਦੇ ਜਿੱਥੇ ਮਰਜ਼ੀ ਲੈ ਕੇ ਜਾਓ, ਅਸੀਂ ਕਿਸੇ ਮੀਡੀਆ ਤੋਂ ਨਹੀਂ ਡਰਦੇ, ਕਿਸੇ ਪੁਲਿਸ ਵਾਲੇ ਵੀ ਉਹਨਾਂ ਨੇ ਸਾਡੇ ਤੇ ਦੋ ਬੁਲਾਏ ਨੇ, ਸਾਡੇ ਤੋਂ ਫੋਨ 'ਚੋਂ ਵੀਡੀਓ ਕੱਢਣ ਲਈ। ਉਹ ਪੁਲਿਸ ਵਾਲੇ ਆ ਕੇ ਮੈਨੂੰ ਕਹਿੰਦੇ ਬੀਬੀ ਤੁਹਾਡਾ ਫੋਨ ਦਿਓ, ਤੁਹਾਡੇ ਫੋਨ ਤੋਂ ਅਸੀਂ ਰਿਪੋਰਟ ਕਰਾਂਗੇ ਪ੍ਰੈਸ ਵਾਲਿਆਂ ਨੂੰ।
ਕਿੰਨੇ ਘੰਟੇ ਹੋ ਗਏ ਤੁਹਾਨੂੰ ਅੱਜ ਰੋਡ ਦੇ ਉੱਤੇ ਜਿਹੜੇ ਬੈਠਿਆਂ ਨੂੰ?
ਸਰ, ਸਾਨੂੰ ਤਿੰਨ ਘੰਟੇ ਹੋ ਗਏ ਜੀ ਬੈਠੇ,
ਕੋਈ ਪ੍ਰਸ਼ਾਸਨ ਦਾ ਅਧਿਕਾਰੀ ਨਹੀਂ, ਕੋਈ ਡਾਕਟਰ ਤੁਹਾਡੀ ਸੁਣਵਾਈ ਕਰਨ ਵਾਸਤੇ ਨਹੀਂ ਆਇਆ?
ਕੋਈ ਨਹੀਂ ਆਇਆ ਸਰ। ਸਾਨੂੰ ਤਿੰਨ ਘੰਟੇ ਆ, ਸਾਰੇ ਗਵਾਹ ਨੇ ਲੋਕ, ਸਾਨੂੰ ਤਿੰਨ ਘੰਟੇ ਹੋ ਗਏ। ਮੇਰੇ ਮਾਤਾ ਤੜਫ ਰਹੇ ਨੇ, ਇੱਕ ਸੌ ਤਿੰਨ ਬੁਖਾਰ ਹੈ ਜੀ, ਹਾਰਟ ਅ/ਟੈ/ਕ ਆਇਆ, ਸਾਢੇ ਤਿੰਨ ਸੌ ਸ਼ੂਗਰ ਹੈ ਉਹਨਾਂ ਦੀ।
ਹੁਣ ਕਦ ਤੱਕ ਤੁਸੀਂ ਇੱਥੇ ਰੋਡ ਦੇ ਉੱਤੇ ਬੈਠੇ ਰਹੋਗੇ ਜਾਂ ਕੋਈ ਪਰਿਵਾਰ ਵਾਲਾ ਤੁਹਾਡਾ ਆ ਰਿਹਾ ਵਾ ਜਾਂ ਕਿਤੇ ਹਸਪੀਟਲ ਤੁਸੀਂ ਲੈ ਕੇ ਜਾਣਾ?
ਹੈ ਨਹੀਂ ਸਾਡੇ ਪਰਿਵਾਰ ਦੇ ਵਿੱਚ, ਬਸ ਅਸੀਂ ਆ, ਅਸੀਂ ਮਾਂ ਦੇ ਆਪਣੇ, ਬਸ ਅਸੀਂ ਦੋ ਭੈਣਾਂ ਸੀ, ਮਾਂ ਨੂੰ ਦੇਖਣ ਵਾਲੀਆਂ, ਸਾਡਾ ਕੋਈ ਨਹੀਂ ਹੈਗਾ, ਨਾ ਸਾਡੇ ਭਾਈ ਹੈ ਨਾ ਸਾਡੇ ਬਾਪ ਹੈ। ਬਸ ਸਾਡੀ ਸੁਣਵਾਈ ਹੋਈ ਜਾਵੇ, ਬਸ ਅਸੀਂ ਤੁਹਾਨੂੰ ਇੰਨਾ ਕਹਿਣਾ ਚਾਹੁੰਦੇ ਹਾਂ ਵੀ ਸਾਡੀ ਸੁਣਵਾਈ ਕੀਤੀ ਜਾਵੇ ਬਸ।
ਬਿਲਕੁਲ ਜੀ, ਇਹ ਤਸਵੀਰਾਂ ਤੁਹਾਨੂੰ ਲਗਾਤਾਰ ਸਾ- ਦ- ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਜਿਹੜੀਆਂ ਮੈਡੀਸਿਨ ਹੈ, ਜਿਹੜੀਆਂ ਰਿਪੋਰਟਾਂ ਨੇ, ਉਹ ਵੀ ਸੜਕ ਦੇ ਉੱਤੇ ਰੱਖੀਆਂ ਨੇ, ਕਿਉਂਕਿ ਹਾਲਾਤ ਮਾਤਾ ਜੀ ਦੇ ਇੰਨੇ ਮਾੜੇ ਨੇ, ਜੇ ਅਗਰ ਕੁਝ ਵੀ ਹੋ ਜਾਂਦਾ ਤਾਂ ਉਹਦਾ ਜ਼ਿੰਮੇਵਾਰ ਕੌਣ ਹੈ? ਇਹ ਦੋ ਧੀਆਂ ਆਪਣੀ ਮਾਂ ਦੀ ਇਲਾਜ ਵਾਸਤੇ ਜਿਹੜਾ ਅੱਜ ਗੁਰੂ ਨਾਨਕ ਹਸਪੀਟਲ ਵਿੱਚ ਪਹੁੰਚੇ ਸੀ, ਲੇਕਿਨ ਡਾਕਟਰਾਂ ਵੱਲੋਂ ਮਿਸਬਿਹੇਵ ਕੀਤਾ ਗਿਆ ਹੈ, ਗਾਲੀ ਗਲੋਚ ਕੀਤੀ ਗਈ ਹੈ, ਚਪੇੜਾਂ ਤੱਕ ਮਾਰੀਆਂ ਗਈਆਂ, ਕਿਉਂਕਿ ਉਹਨਾਂ ਵੱਲੋਂ ਜਦੋਂ ਵੀਡੀਓ ਬਣਾਉਣੀ ਸ਼ੁਰੂ ਕੀਤੀ ਤਾਂ ਉਸੇ ਟਾਈਮ ਹੀ ਡਾਕਟਰਾਂ ਵੱਲੋਂ ਉਹਨਾਂ ਦੀ ਮਾਰ ਕੁਟਾਈ ਵੀ ਕੀਤੀ। ਹੁਣ ਤਸਵੀਰਾਂ ਤੁਸੀਂ ਦੇਖ ਸਕਦੇ ਕਿ ਇਸ ਟਾਈਮ ਜਿਹੜੀ ਮਾਤਾ ਨੂੰ ਹਸਪੀਟਲ ਦੇ ਵਿੱਚ ਅੰਦਰ ਦਾਖਲ ਹੋਣਾ ਚਾਹੀਦਾ ਸੀ, ਲੇਕਿਨ ਜਿਹੜੀਆਂ ਧੀਆਂ ਨੇ ਆਪਣੀ ਮਾਂ ਦੀ ਅ, ਮਦਦ ਵਾਸਤੇ ਲੋਕਾਂ ਨੂੰ ਗੁਹਾਰ ਲਗਾ ਰਹੇ ਨੇ, ਲੇਕਿਨ ਅਜੇ ਤੱਕ ਕੋਈ ਵੀ ਸਰਕਾਰੀ ਅਧਿਕਾਰੀ ਜਾਂ ਪ੍ਰਸ਼ਾਸਨ ਉਹਨਾਂ ਤੱਕ ਨਹੀਂ ਪਹੁੰਚਿਆ। ਸਾਡੇ ਨਾਲ ਹੋਰ ਵੀ ਭੈਣ ਹੈ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਅ, ਕੀ ਨਾਮ ਹੈ ਜੀ ਤੁਹਾਡਾ?
ਜੀ, ਮੇਰਾ ਨਾਮ ਬਿੰਦੂ ਹੈ।
ਕਿੱਥੋਂ ਆਏ ਜੀ ਤੁਸੀਂ?
ਜੀ, ਮੈਂ ਹਿਸਾਰ ਤੋਂ ਆਈ ਹਾਂ, ਹਰਿਆਣੇ ਤੋਂ।
ਤੇ ਕੀ ਕਹਿਣਾ ਚਾਹੋਗੇ, ਅੱਜ ਤੁਸੀਂ ਆਪਣੀ ਮਾਤਾ ਨੂੰ ਲੈ ਕੇ ਸੜਕ ਦੇ ਉੱਤੇ ਬੈਠੇ ਜੇ, ਕਿਉਂਕਿ ਇਹਨਾਂ ਨੂੰ ਹਸਪੀਟਲ ਵਿੱਚ ਇਲਾਜ ਦੀ ਜ਼ਰੂਰਤ ਸੀ?
ਜੀ ਮੇਰੀ ਮੰਮੀ ਦੀ ਸਾਢੇ ਤਿੰਨ ਸੌ ਸ਼ੂਗਰ ਵਧੀ ਹੋਈ ਆ, ਬੀਪੀ ਇੰਨਾ ਵਧਿਆ ਪਿਆ ਵਾ, ਹਾਰਟ ਅ/ਟੈ/ਕ ਕੱਲ੍ਹ ਆਇਆ। ਸਾਡੀ ਮਜਬੂਰੀ ਦੇਖੋ, ਅਸੀਂ ਹਸਪਤਾਲ ਬਾਹਰ ਲੈ ਕੇ ਬੈਠੇ ਆ ਸੜਕ ਤੇ, ਜਿੱਥੇ ਮੇਰੀ ਮੰਮੀ ਨੂੰ ਆਈਸੀਯੂ 'ਚ ਹੋਣਾ ਚਾਹੀਦਾ ਸੀ ਦਾਖਲ, ਉੱਥੇ ਅਸੀਂ ਸੜਕ ਤੇ ਲੈ ਕੇ ਬੈਠੇ ਆ। ਸਾਡੇ ਨਾਲ ਹੱਥਾਪਾਈ ਕੀਤੀ ਗਈ, ਸਾਡੇ ਨਾਲ ਮਾਰ ਪਿਟਾਈ ਕੀਤੀ ਗਈ। ਵੀਹ ਹਜ਼ਾਰ ਰੁਪਇਆ ਅਸੀਂ ਕੱਲ੍ਹ ਦਾ ਦੇ ਚੁੱਕੇ ਆ ਉਹਨਾਂ ਨੂੰ।
ਕਹਿੰਦੇ ਸਰਕਾਰੀ ਹਸਪੀਟਲ ਦੇ ਵਿੱਚ ਕੋਈ ਪੈਸਾ ਨਹੀਂ ਲੱਗਦਾ, ਕਾਰਡ ਚੱਲਦਾ ਵਾ, ਤੇ ਤੁਹਾਡੇ ਕੋਲ ਵੀਹ ਹਜ਼ਾਰ ਰੁਪਇਆ ਕਿਸ ਚੀਜ਼ ਦਾ ਲਿਆ ਗਿਆ ਵਾ?
ਸਾਨੂੰ ਨਹੀਂ ਪਤਾ, ਸਾਨੂੰ ਤਾਂ ਥੋੜ੍ਹੀ ਦੇਰ ਬਾਅਦ ਆ ਕੇ ਕਹਿ ਦਿੰਦੇ ਨੇ ਤੁਹਾਡਾ ਆਹ ਟੈਸਟ ਹੋਣਾ ਪੰਜ ਸੌ ਰੁਪਇਆ ਦੇ ਦਿਓ, ਤੁਹਾਡਾ ਆਹ ਟੈਸਟ ਹੋਣਾ ਚਾਰ ਸੌ ਰੁਪਇਆ ਦੇ ਦਿਓ। ਕੱਲ੍ਹ ਦੀ ਅਸੀਂ ਦਵਾਈਆਂ ਦਾ ਤੇ ਟੈਸਟਾਂ ਦਾ ਵੀਹ ਹਜ਼ਾਰ ਰੁਪਇਆ ਅਸੀਂ ਭਰ ਚੁੱਕੇ ਹਾਂ, ਉਹੀ ਅਸੀਂ ਲਿਆਏ ਸੀਗੇ ਆ, ਉਹੀ ਅਸੀਂ ਵੀਹ ਹਜ਼ਾਰ ਰੁਪਏ ਦੇ ਚੁੱਕੇ। ਕਹਿੰਦੇ ਲੱਖ ਰੁਪਇਆ ਲੱਗਣਾ ਵਾ ਤੁਹਾਡਾ, ਤੁਹਾਡੀ ਮੰਮੀ ਦਾ ਆਪਰੇਸ਼ਨ ਹੋਣਾ, ਲੱਖ ਰੁਪਇਆ ਲੱਗਣਾ। ਲੱਖ ਰੁਪਇਆ ਸਾਡੇ ਕੋਲ ਹੈ ਨਹੀਂ ਜੀ। ਮੈਂ ਕਿਹਾ ਜੀ ਡਾਕਟਰ ਸਾਡੇ ਕੋਲ ਲੱਖ ਰੁਪਇਆ ਹੈ ਨਹੀਂ ਗਾ ਲਗਾਉਣ ਵਾਸਤੇ। ਉਹ ਤੋਂ ਬਾਅਦ ਉਹਨਾਂ ਨੇ ਇੱਦਾਂ ਦੀ ਬਦਸਲੂਕੀ ਕਰਨੀ ਸ਼ੁਰੂ ਕਰਤੀ ਸਾਡੇ ਨਾਲ। ਹਾਂਜੀ, ਉਹਨਾਂ ਨੇ ਫਿਰ ਆਪਣਾ ਆਪ ਮੈਂ ਬੁਲਾਉਣ ਗਈ, ਮੈਂ ਮੇਰੀ ਮੰਮੀ ਦਾ ਹੱਥ ਸੁੱਜਿਆ ਵਾ, ਸਰਿੰਜ ਕੱਢ ਦੋ ਆ ਕੇ। ਕਹਿੰਦੀ ਤੂੰ ਸਾਨੂੰ ਬੁਲਾਉਣ ਕਿੱਦਾਂ ਆਈ ਹੈ, ਸਾਡਾ ਕੰਮ ਆਪੇ ਆਪੇ ਕਰ ਲਾਂਗੇ। ਬਦਤਮੀਜ਼ੀ ਕਰਨ ਲੱਗ ਗਈ। ਇਹ ਮੇਰੀ ਭੈਣ ਵੀਡੀਓ ਬਣਾਉਣ ਲੱਗ ਗਈ, ਉਹਨੂੰ ਪਤਾ ਲੱਗ ਗਿਆ ਵੀਡੀਓ ਬਣਾ ਰਹੀ ਆ। ਦੂਰੋਂ ਦੀ ਆ ਕੇ ਇਹਦੇ ਕੋਲੋਂ ਫੋਨ ਖੋਇਆ, ਇਹਦੇ ਥੱਪੜ ਮਾਰਿਆ। ਜਦ ਮੈਂ ਫੜਨ ਗਈ ਤਾਂ ਮੇਰੇ ਨਾਲ ਹੱਥਾਪਾਈ ਕੀਤੀ, ਸਾਡੇ ਫੋਨ ਖੋਹਣ ਦੀ ਕੋਸ਼ਿਸ਼ ਕੀਤੀ ਗਈ।
ਜਿਹੜੀ ਵੀਡੀਓ ਤੁਸੀਂ ਬਣਾ ਰਹੇ ਹੋ ਤੁਹਾਡੇ ਕੋਲ ਮੌਜੂਦ ਹੈ ਜਦੋਂ ਤੁਹਾਡੇ ਨਾਲ ਮਿਸਬਿਹੇਵ ਕੀਤਾ ਗਿਆ ਵਾ?
ਹਾਂਜੀ ਸਾਡੇ ਕੋਲ ਹੈਗੀ ਆ, ਹਾਂਜੀ ਸਾਡੇ ਕੋਲ ਹੈਗੀ ਉਹ ਵੀਡੀਓ, ਹੱਥਾਪਾਈ ਕਰਦੀ ਦੀ ਵੀ ਵੀਡੀਓ ਹੈਗੀ ਆ ਔਰ ਪੁੱਠਾ ਸਿੱਧਾ ਬੋਲਦੀ ਆ ਉਹਦੀ ਵੀਡੀਓ ਵੀ ਹੈਗੀ ਆ ਸਾਡੇ ਕੋਲੇ।
ਹੁਣ ਮਾਤਾ ਦੇ ਹਾਲਾਤ ਕੀ ਨੇ? ਮਾਤਾ ਕਿਸ ਤਰ੍ਹਾਂ ਤੁਸੀਂ ਇੱਥੇ ਬੈਠੇ ਰਹੋਗੇ ਜੀ, ਕਿਉਂਕਿ ਰੋਡ ਆ,
ਮਾਤਾ ਦੇ ਹਾਲਾਤ ਤੁਹਾਡੇ ਸਾਹਮਣੇ ਹੀ ਨੇ, ਬੋਲ ਵੀ ਨਹੀਂ ਰਹੇ ਨੇ, ਉਹਨਾਂ ਦੀ ਬੋਲਣ ਦੀ ਵੀ ਹਿੰਮਤ ਨਹੀਂ ਹੈਗੀ। ਉਹਨਾਂ ਨੂੰ ਇਸ ਟਾਈਮ ਆਈਸੀਯੂ 'ਚ ਹੋਣਾ ਚਾਹੀਦਾ ਸੀ, ਸੜਕ ਤੇ ਬਿਠਾਇਆ ਹੋਇਆ ਉਹਨਾਂ ਨੂੰ।
ਅਗਰ ਉਹ ਮਾਤਾ ਨੂੰ ਕੁਛ ਹੋ ਗਿਆ ਕੌਣ ਜ਼ਿੰਮੇਵਾਰ ਹੈ ਜੀ ਉਹਨਾਂ ਦਾ?
ਆਹ ਸਰਕਾਰ ਜ਼ਿੰਮੇਵਾਰ ਆ, ਆਹ ਹੋਸਪਿਟਲ ਜ਼ਿੰਮੇਵਾਰ ਹੈ, ਇੱਥੇ ਦਾ ਸਟਾਫ ਜ਼ਿੰਮੇਵਾਰ ਹੈ।
ਕਿਹੜੇ ਹਸਪੀਟਲ ਤੇ ਜੀ?
ਅਸੀਂ ਗੁਰੂ ਨਾਨਕ ਹੋਸਪਿਟਲ 'ਚ ਅੰਮ੍ਰਿਤਸਰ 'ਚ ਜੀ।
ਤੇ ਤੁਹਾਡੇ ਪਰਿਵਾਰ ਦੇ ਵਿੱਚ ਕੌਣ ਕੌਣ ਆ, ਤੇ ਇਹ ਜਿਹੜੇ ਤੁਸੀਂ ਪੈਸੇ ਲਿਆਂਦੇ ਕਿੱਥੋਂ ਲੈ ਕੇ ਆਏ ਜੇ? ਅੱਗੇ ਜਿਹੜਾ ਇਲਾਜ ਪੈਸੇ ਲੱਗਣੇ ਹੋਰ ਕਿੱਥੋਂ ਤੁਸੀਂ ਪੈਸੇ ਦੀ ਪੈਸੇ ਲੈ ਕੇ ਆਓਗੇ ਆਪਣੇ ਮਾਤਾ ਦੇ?
ਡੈਡੀ ਵੀ ਨਹੀਂ ਹੈਗਾ, ਸਾਡੇ ਪਾਪਾ ਨਹੀਂ ਹੈਗੇ, ਮੰਮੀ ਇਕੱਲੇ ਨੇ ਸਾਨੂੰ ਪਾਲਿਆ। ਅਸੀਂ ਤਿੰਨ ਭੈਣਾਂ ਭੈਣਾਂ ਵਾਂ। ਹੁਣ ਮੰਮੀ ਬਿਮਾਰ ਹੋਏ, ਅਸੀਂ ਇਕੱਠਾ ਕਰਕੇ, ਅਸੀਂ ਵੀ ਬਹੁਤ ਗਰੀਬ ਘਰ ਤੋਂ, ਮੇਰੇ ਘਰ ਵਾਲੇ ਰਿਕਸ਼ਾ ਚਲਾਉਂਦਾ। ਅਸੀਂ ਵੀਹ ਹਜ਼ਾਰ ਰੁਪਏ ਇਕੱਠਾ ਕਰਕੇ ਲਿਆਈਆਂ ਸੀਆਂ।
ਤੁਸੀਂ ਕਿਹੜੀ ਜਗ੍ਹਾ ਤੇ ਰਹਿੰਦੇ ਜੀ?
ਜੀ ਮੈਂ ਹਿਸਾ ਹਿਸਾਰ ਹਰਿਆਣੇ 'ਚ ਰਹਿੰਦੀ ਹਾਂ
ਤੇ ਉੱਥੋਂ ਦਾ ਜੇ ਇਲਾਜ ਹੁੰਦਾ ਕਿਸ ਤਰ੍ਹਾਂ ਇਲਾਜ ਹੋਣਾ ਤੁਹਾਡੇ ਹਿਸਾਰ ਦੇ ਵਿੱਚ, ਹਰਿਆਣੇ ਦੇ ਵਿੱਚ?
ਜੀ। ਹਿਸਾਰ 'ਚ ਤਾਂ ਬਹੁਤ ਵਧੀਆ ਇਲਾਜ ਹੁੰਦਾ। ਉੱਥੇ ਦੀ ਸਰਕਾਰ, ਉੱਥੇ ਦੇ ਹੋਸਪਿਟਲ ਬਹੁਤ ਵਧੀਆ ਨੇ। ਇੱਥੇ ਨਾਲੋਂ ਤਾਂ ਇੱਥੇ ਤਾਂ ਬਿਲਕੁਲ ਹੀ ਬ- ਐਨ- ਉੱਥੇ ਤਾਂ ਇੱਕ ਆਵਾਜ਼ ਦੇ ਵਿੱਚ ਆਉਂਦੇ ਨੇ ਭੱਜੇ ਵੀ ਹਾਂ ਇੱਥੇ ਆ ਮਰੀਜ਼ ਨੂੰ ਆ ਦਿੱਕਤ ਹੈ। ਮੇਰੀ ਕੁੜੀ ਆ ਉੱਥੇ ਤਿੰਨ ਇੰਨੀ ਵਾਰ ਦਾਖਲ ਹੋਈ ਹੈ, ਉੱਥੋਂ ਸਵਸਥ ਹੋ ਕੇ ਨਿਕਲੀ ਹੈ ਬਿਲਕੁਲ।
ਲੇਕਿਨ ਪੰਜਾਬ ਸਰਕਾਰ ਦੀ ਗੱਲ ਕਰੀਏ, ਪਰ ਪੰਜਾਬ ਸਰਕਾਰ ਵੀ ਬੜੀਆਂ ਇਸ਼ਤਿਹਾਰ ਦਿੰਦੀ ਹੈ, ਟੀਵੀ ਚੈਨਲ ਦਾ ਇਸ਼ਤਿਹਾਰ ਦਿੰਦੀ ਹੈ, ਇਲਾਜ ਕੀਤਾ ਜਾਂਦਾ ਗਰੀਬਾਂ ਦਾ, ਇਲਾਜ ਕੀਤਾ ਜਾਂਦਾ, ਮੁਫਤ ਇਲਾਜ ਕੀਤਾ ਜਾਂਦਾ। ਹੁਣ ਤੁਸੀਂ ਤੁਹਾਡਾ ਇਲਾਜ ਕਿਉਂ ਨਹੀਂ ਕੀਤਾ ਜਾ ਰਿਹਾ ਜੀ?
ਜੀ ਅਸੀਂ ਤਾਂ ਪਹਿਲੀ ਵਾਰ ਕੁਛ ਨਹੀਂ, ਅਸੀਂ ਤਾਂ ਹਸਪਤਾਲ 'ਚ ਪਹਿਲੀ ਵਾਰ ਪੰਜਾਬ ਹਸਪਤਾਲ ਸਰਕਾਰ 'ਚ ਲੈ ਕੇ ਆਏ ਸੀਗੇ, ਹਸਪਤਾਲ 'ਚ ਲੈ ਕੇ ਆਏ ਸੀ। ਸਾਡੀ ਮੰਮੀ ਦਾ ਕੋਈ ਇਲਾਜ ਨਹੀਂ ਹੋਇਆ, ਕੋਈ ਸਾਡੀ ਇੱਥੇ ਸੁਣਵਾਈ ਨਹੀਂ ਹੋ ਰਹੀ, ਕੋਈ ਕੁਛ ਵੀ ਨਹੀਂ। ਇਲਾਜ ਹੁੰਦਾ ਤਾਂ ਅਸੀਂ ਇੱਥੇ ਬੈਠੇ ਹੁੰਦੇ ਸੜਕ 'ਚ?
ਇੰਨਾ ਗੰਦਾ ਮੈਂ ਇੱਥੇ ਆ ਦੇਖਿਆ, ਹਰਿਆਣੇ ਚ ਆ ਕੇ ਦੇਖੋ, ਬੀਜੇਪੀ ਸਰਕਾਰ ਹੈ, ਉੱਥੇ ਹਸਪੀਟਲ ਨੇ, ਉੱਥੇ ਦੀ ਸੁਵਿਧਾ, ਸਾਫ ਸਫਾਈ, ਇੱਥੇ ਦੀ ਸਾਫ ਸਫਾਈ ਜਾ ਕੇ ਦੇਖੋ। ਹਸਪੀਟਲ 'ਚ ਵਾ- ਵਾਰਡਾਂ ਦੇ ਵਿੱਚ ਸਫਾਈ ਕਰਨ ਵਾਲੇ ਆਉਂਦੇ ਨੇ, ਐ ਦੋ ਕਾਗਜ਼ ਚੱਕ ਕੇ ਲੈ ਜਾਂਦੇ ਨੇ। ਇੰਨੀ ਗੰਦਗੀ ਦੀਵਾਰਾਂ ਦੇ ਉੱਤੇ, ਤੁਸੀਂ ਜਾ ਕੇ ਹੁਣ ਵੀ ਦੇਖ ਸਕਦੇ ਹੋ।
ਕੀ ਮੰਗ ਕੀ ਹੁਣ ਤੁਹਾਡੀ ਮੇਨ?
ਸਾਡੀ ਮੰਗ ਇਹ ਹੈ ਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ। ਮੇ- ਸਾਡੇ ਨਾਲ ਜਿਹੜੀ ਹੱਥਾਪਾਈ ਹੋਈ ਹੈ, ਸਾਡਾ ਜਿਹੜਾ ਪੈਸਾ ਖਰਾਬ ਹੋਇਆ ਹੈ, ਔਰ ਜਿਹੜੀ ਮੇਰੀ ਮੰਮੀ ਹਾਲੇ ਤੱਕ ਬਿਮਾਰ ਹੈ, ਇਹ ਠੀਕ ਨਹੀਂ ਹੋਏ। ਸਾਨੂੰ ਆ ਇਨਸਾਫ ਚਾਹੀਦਾ, ਸਾਡਾ ਪੈਸਾ ਵੀ ਸਾਨੂੰ ਵਾਪਸ ਚਾਹੀਦਾ ਵਾ।
ਬਿਲਕੁਲ ਜੀ, ਇਹ ਸੀ ਆਪਣੀ ਮਾਂ ਦੇ ਇਲਾਜ ਵਾਸਤੇ ਅੱਜ ਗੁਰੂ ਨਾਨਕ ਦੇਵ ਹਸਪੀਟਲ 'ਚ ਪਹੁੰਚੇ ਸੀ, ਲੇਕਿਨ ਉੱਥੋਂ ਡਾਕਟਰਾਂ ਵੱਲੋਂ ਜਿਹੜਾ ਇਹਨਾਂ ਨਾਲ ਮਿਸਬਿਹੇਵ ਕੀਤਾ ਗਿਆ ਵਾ, ਗਾਲੀ ਗਲੋਚ ਕੀਤੀ ਗਈ ਹੈ। ਉਸ ਤੋਂ ਬਾਅਦ ਇਹਨਾਂ ਨੂੰ ਧੱਕੇ ਮਾਰ ਕੇ ਹਸਪੀਟਲ ਤੋਂ ਬਾਹਰ ਕੱਢ ਦਿੱਤਾ ਗਿਆ। ਹੁਣ ਤਸਵੀਰਾਂ ਇੱਕ ਵਾਰੀ ਤੁਹਾਡੇ ਨਾਲ ਸਾਂਝੀਆਂ ਕਰਾਂਗਾ ਰੋਡ ਦੀਆਂ, ਮਜੀਠਾ ਰੋਡ ਦੀਆਂ। ਜਿਹੜੇ ਆਸ-ਪਾਸ ਦੇ ਲੋਕ ਨੇ ਉਹ ਵੀ ਇੱਥੇ ਇਕੱਠੇ ਹੋਏ ਨੇ, ਲੇਕਿਨ ਮਦਦ ਵਾਸਤੇ ਕੋਈ ਵੀ ਅੱਗੇ ਨਹੀਂ ਆ ਰਿਹਾ। ਜਦੋਂ ਸਾਨੂੰ ਪਤਾ ਲੱਗਾ ਤਾਂ ਮੀਡੀਆ ਨੂੰ ਪਤਾ ਲੱਗਾ ਤਾਂ ਮੌਕੇ ਤੇ ਪਹੁੰਚ ਕੇ ਇਹਨਾਂ ਦੀ ਜਿਹੜੀ ਆਵਾਜ਼ ਬੁਲੰਦ ਕੀਤੀ ਜਾ ਰਹੀ ਹੈ, ਪੰਜਾਬ ਸਰਕਾਰ ਨੂੰ ਜਗਾ ਰਹੇ, ਜਿਹੜੀ ਸੁੱਤੀ ਹੋਈ ਸਰਕਾਰ ਹੈ ਜਿਹੜੇ ਵਾਅਦੇ ਕਰਦੀ ਸੀ। ਤਸਵੀਰਾਂ ਇੱਕ ਵਾਰੀ ਤੁਹਾਡੇ ਨਾਲ ਸਾਂਝੀਆਂ ਕਰ ਦੇਣਾ, ਜਿਹੜੀ ਮਾਤਾ ਇੱਥੇ ਲੰਮੇ ਪਈ ਹੈ ਤੇ ਲਾਗੇ ਤੁਸੀਂ ਦੇਖ ਸਕਦੇ ਗੰਦ ਪਿਆ ਵਾ ਤੇ ਗੰਦਗੀ ਦਾ ਢੇਰ ਲੱਗਾ ਹੋਇਆ ਵੀ ਆਪਣੀ ਜਿਹੜੀ ਮਾਂ ਨੂੰ ਇਲਾਜ ਵਾਸਤੇ ਲੋਕਾਂ ਅੱਗੇ ਅਪੀਲ ਕਰ ਰਹੇ ਨੇ, ਲੇਕਿਨ ਅਜੇ ਤੱਕ ਗੱਲ ਕਰਾਂ ਅੰਮ੍ਰਿਤਸਰ ਲੋਕਾਂ ਦੀ ਤੇ ਉਹਨਾਂ ਵੱਲੋਂ ਅਜੇ ਤੱਕ ਕੋਈ ਵੀ ਮਦਦ ਨਹੀਂ ਕੀਤੀ ਜਾ ਰਹੀ। ਦੇਖ ਸਕਦੇ ਕਿ ਆਪਣੀ ਮਾਂ ਦੇ ਇਲਾਜ ਵਾਸਤੇ ਜਿਹੜੇ ਲੋਕ ਨੇ, ਧੀਆਂ ਆਈਆਂ ਨੇ, ਆਪਣੀ ਮਾਂ ਦਾ ਇਲਾਜ ਕਰਾਉਣ ਵਾਸਤੇ ਆਏ ਨੇ, ਲੇਕਿਨ ਅਜੇ ਤੱਕ ਉਹਨਾਂ ਨੂੰ ਕੋਈ ਇਨਸਾਫ ਨਹੀਂ ਮਿਲ ਪਾ ਰਿਹਾ। ਹੁਣ ਦੇਖਣਾ ਹੋਵੇਗਾ ਕਿ ਇਸ ਖਬਰ ਲੱਗਣ ਤੋਂ ਬਾਅਦ ਜਿਹੜੇ ਅਧਿਕਾਰੀ ਨੇ, ਡਾਕਟਰ ਨੇ, ਆਪਣੀ ਕੀ ਸਪਸ਼ਟੀਕਰਨ ਦਿੰਦੇ ਨੇ। ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਮਜੀਠਾ ਰੋਡ ਗੁਰੂ ਨਾਨਕ ਦੇਵ ਹਸਪੀਟਲ ਦੀ ਬਾਹਰ ਦੀਆਂ, ਮਾਂ ਦਾ ਇਲਾਜ ਕਰਨ ਵਾਸਤੇ ਜਿਹੜਾ ਅੱਜ ਹਸਪੀਟਲ 'ਚ ਪਹੁੰਚੀਆਂ ਸੀ। ਕੈਮਰਾਮੈਨ ਕਰਨ ਦੇ ਨਾਲ ਅਮਨਦੀਪ ਸਿੰਘ, Prime Punjab ਸੱਤ, ਅੰਮ੍ਰਿਤਸਰ।
ਸੰਗਰੂਰ ਤੋਂ ਪੇ- ਮੇਰਾ ਨਾਮ ਚਰਨਜੀਤ ਕੌਰ ਹੈ, ਮੈਂ ਮਜੀਠਾ ਰੋਡ ਦੀ ਵਿਆ- ਨਿਵਾਸੀ ਹਾਂ।
ਕੀ ਆ ਕੇ ਵੇਖਿਆ ਤੂੰ ਇੱਥੇ ਮੌਕੇ ਤੇ?
ਹਾਂ, ਮੈਂ ਜੀ ਇੱਥੋਂ ਮੁੜੀ ਹਾਂ, ਥੋੜਾ ਵੇਖਿਆ ਦੇਖਿਆ, ਮੈਨੂੰ ਬੜਾ ਮਨ ਤੇ ਦੁੱਖ ਹੋਇਆ ਕਿ ਇਹਦੇ ਰਾਹ 'ਚ, ਭਗਵੰਤ ਮਾਨ ਦੇ ਰਾਹ 'ਚ, ਭਗਵੰਤ ਦੇ ਇਲਾਕੇ ਤੋਂ ਆਏ ਸੰਗਰੂਰ ਤੋਂ, ਇਹ ਪੇਸ਼ੈਂਟ ਡਿੱਗਾ ਹੋਇਆ, ਕੋਈ ਡਾਕਟਰ ਨਹੀਂ, ਕੋਈ ਬੰਦਾ ਨਹੀਂ, ਕੋਈ ਬਾਤ ਨਹੀਂ ਪੁੱਛਣ ਡਿਆ। ਇਹ ਬੜੀ ਦੁੱਖ ਭਰੀ ਕਹਾਣੀ ਹੈ। ਹੁਣ ਡਾਕਟਰ ਮੈਂ ਕਹਿੰਦੀ ਫ੍ਰੀ ਇਲਾਜ ਕਰਨ, ਵੱਧ ਤੋਂ ਵੱਧ ਆਪਾਂ ਸਨਮਾਨ ਦੇਵਾਂਗੇ ਡਾਕਟਰਾਂ ਨੂੰ ਅਗਰ ਪ੍ਰਮ- ਹਾਂ, ਮੁੱਖ ਮੰਤਰੀ ਭਗਵੰਤ ਮਾਨ ਦੀ ਮੈਂ ਕਹਿੰਨੀ ਆ, ਜਬ ਤੱਕ ਜਬ ਤੱਕ ਸੂਰਜ ਚਾਂਦ ਰਹੇਗਾ, ਭਗਵੰਤ ਤੇਰਾ ਨਾਮ ਰਹੇਗਾ। ਭਗਵੰਤ ਸਿੰਘ ਜੀ, ਤੁਸੀਂ ਹਰ ਗਰੀਬ ਮ- ਬੰਦੇ ਦੀ ਹੈਲਪ ਕਰਨੀ, ਵੱਧ ਤੋਂ ਵੱਧ ਹੈਲਪ ਕਰਨੀ, ਤੁਸੀਂ ਗਰੀਬ ਇਨਸਾਨ ਹੈ।
ਹੁਣ ਜਿਹੜਾ ਧੱਕਾ ਕੀਤਾ ਗਿਆ ਪਰਿਵਾਰ ਨਾਲ, ਉਹਦੇ ਉਹਦਾ ਜ਼ਿੰਮੇਵਾਰ ਕੌਣ ਹੈ?
ਇਹ ਬਹੁਤ ਬਹੁਤ ਵੱਡਾ ਧੱਕਾ, ਬਹੁਤ ਵੱਡਾ ਧੱਕਾ ਪਰਿਵਾਰ ਨਾਲ ਹੋਇਆ ਹੈ। ਅਗਰ ਮੈਂ ਨਾ ਇਸ ਟਾਈਮ ਆਂਦੀ, ਮੈਨੂੰ ਬਹੁਤ ਦੁੱਖ ਭਰੀ ਕਹਾਣੀ ਲੱਗੀ ਹੈ। ਅੱਗੇ ਇਲਾਜ ਪੂਰਾ ਹੋਣਾ ਚਾਹੀਦਾ ਜਨਾਨੀ ਦਾ, ਉਹ ਜਨਾਨੀ ਦਾ ਇਲਾਜ ਹੋਣਾ ਚਾਹੀਦਾ।
ਜਿਨ੍ਹਾਂ ਨੇ ਜਿਨ੍ਹਾਂ ਨੇ ਹੱਥੋਂ ਪਾਈ ਕੀਤੀ ਹੈ, ਭਗਵੰਤ ਮਾਨ ਨੂੰ ਕੀ ਕਹਿਣਾ ਚਾਹੋਗੇ?
ਹਾਂ, ਭਗਵੰਤ ਮਾਨ ਜੀ, ਮੈਂ ਇਹ ਕਹਿਣਾ ਚਾਹੁੰਦੀ, ਡਾਕਟਰ ਲੇਡੀਜ਼ ਲੇਡੀਜ਼ ਨੂੰ ਮਾਰ ਕੇ, ਚਪੇੜਾਂ ਮਾਰ ਕੇ, ਮੋਬਾਈਲ ਖੋ ਕੇ, ਏਸੀ ਰੂਮ 'ਚ ਬਹਿ ਕੇ ਆਪ ਆਂਦੀਆਂ ਫੋਨ ਕਰੀਏ, ਪੇਸ਼ੈਂਟ ਮਰਦਾ ਰਵੇ ਤਾਂ ਪੇਸ਼ੈਂਟ ਨੂੰ ਬਾਹਰ ਸੁੱਟਤਾ। ਇਹ ਬਹੁਤ ਗੰਦੀ ਗੱਲ ਹੋਈ ਹੈ ਮੇਰੇ।
ਹੁਣ ਇਹਦਾ ਇਹਦਾ ਇਲਾਜ ਫ੍ਰੀ ਹੋਣਾ ਚਾਹੀਦਾ ਜੀ ਬਿਲਕੁਲ।
ਹਾਂ, ਇਹਨਾਂ ਦਾ ਇਲਾਜ ਫ੍ਰੀ ਹੋਣਾ ਚਾਹੀਦਾ ਬਿਲਕੁਲ, ਸਰਕਾਰੀ ਸਰਕਾਰੀ।
ਹਾਂਜੀ, ਮੈਂ ਤਾਂ ਇਹੀ ਹੈ, ਮੈਂ ਕਾਰ ਮੈਂ ਤਾਂ ਕਰਨੀ ਆ ਕੀ ਹਸਪਤਾਲ ਨੂੰ ਨਾਮ ਦਿੱਤਾ ਗਿਆ ਹੈ। ਭਗਵੰਤ ਮਾਨ ਆਣ ਹੁਣ ਆਪ ਇੱਥੇ ਵੇਖਣ, ਗੁਰੂ ਨਾਨਕ ਹਸਪਤਾਲ ਦੀ ਸਥਿਤੀ ਸੀ ਠੀਕ ਕਰਨ। ਮੈਂ ਕਹਿੰਦੀ ਪ੍ਰਸ਼ਾਸਨ ਨੂੰ ਮੈਂ ਇਹੀ ਰਿਕੁਐਸਟ ਕਰਦੀ ਆ ਕਿ ਹਰ ਗਰੀਬ ਬੰਦੇ ਨੂੰ ਇਹ ਦੁੱਖ ਦਾ ਬਰ ਪਾਣੀ ਕਹਾਣੀ ਹੈ, ਦੁੱਖ ਭਰੀ ਕਹਾਣੀ ਦੇਖੀ ਮੈਂ ਅੱਜ, ਮੇਰਾ ਮਨ ਬੜਾ ਦੁਖੀ ਹੋ ਗਿਆ।
ਕੁਛ ਨਹੀਂ ਹੋਇਆ। ਮੇਰਾ ਨਾਮ ਡਾਕਟਰ ਜਸਕਰਨ ਸਿੰਘ ਹੈ, ਸਾਡੀ ਮੈਡੀਸਿਨ ਤਿੰਨ ਵਾਰਡ ਆ।
ਠੀਕ ਹੈ।
ਸਟਾਫ ਦੇ ਪੇਸ਼ੈਂਟ ਦੇ ਵਿੱਚ ਕੁਛ ਆਪਸੀ ਥੋੜੀ ਪ੍ਰੋਬਲਮ ਜਿਹੀ ਹੋ ਗਈ ਸੀਗੀ, ਉਹਦੇ ਕਰਕੇ ਦੋਨਾਂ 'ਚ ਹੱਥਾਪਾਈ ਹੋ ਗਈ। ਸਟਾਫ ਦੇ ਵੀ ਸੱਟਾਂ ਲੱਗੀਆਂ ਹੋਈਆਂ, ਸਟਾਫ ਨੂੰ ਵੀ ਨੋਚਿਆ ਗਿਆ, ਉਹਦੇ ਵੀ ਨੀਲ ਪਏ ਹੋਏ ਆ, ਉਹ ਵੀ ਇੱਥੇ ਸਾਡੇ ਵਾਰਡ 'ਚ ਹੀ ਨੇ। ਤੇ ਮਰੀਜ਼ ਦੇ ਅਟੈਂਡੈਂਟ ਥੋੜੇ ਜ਼ਿਆਦਾ ਹਾਈਪਰ ਹੋ ਗਏ, ਵੀਡੀਓ ਬਣਾਉਣ ਲੱਗ ਪਏ। ਸਟਾਫ ਨੇ ਫੋਨ ਫੜਨ ਦੀ ਕੋਸ਼ਿਸ਼ ਕੀਤੀ ਤਾਂ ਦੋ ਤਿੰਨ ਬੀਬੀਆਂ ਨੇ ਉਹਨੂੰ ਫੜ ਲਿਆ, ਸਟਾਫ ਨੂੰ ਫੜ ਕੇ ਉਹਦੀ ਚੁੰਡੀਆਂ ਵੱਢੀਆਂ ਤੇ ਉਹ ਫਿਰ ਇਹਨਾਂ ਨੇ ਇਹ ਆਪਣਾ ਮਰੀਜ਼ ਚੱਕ ਕੇ ਬਾਹਰ ਲੈ ਆਏ। ਠੀਕ ਹੈ।
ਪਰ ਉਹਨਾਂ ਨੂੰ ਕਿਹਾ ਧੱਕੇ ਮਾਰੇ ਗਏ ਨੇ, ਉਹਨਾਂ ਕਿਹਾ ਕਿ ਮਰੀਜ਼ ਕਿਉਂ ਇਸ ਤਰ੍ਹਾਂ ਕੀਤਾ ਗਿਆ?
ਨਹੀਂ, ਧੱਕੇ ਧੁੱਕੇ ਕੋਈ ਨਹੀਂ। ਦੇਖੋ, ਮੈਨੂੰ ਮੈਂ ਆਫ
ਨਰਸਾਂ ਦਾ ਫਰਜ਼ ਬਣਦਾ ਇਸੇ ਤੇ ਅਮ, ਕਿਸੇ ਦੇ ਗੱਲ ਪੈਣਾ ਜਾ ਕੇ।
ਨਹੀਂ ਗੱਲ, ਦੇਖੋ, ਡਿਊਟੀ ਕੀ ਹੁੰਦੀ ਕਿ ਦੋਨਾਂ ਵੱਲੋਂ ਕੋਆਪਰੇਸ਼ਨ ਕੀਤਾ ਜਾਵੇ ਨਾ। ਇੱਕ ਵਾਰਡ ਵਿੱਚ ਤੀਹ ਪੈਂਤੀ ਸਟਾਫ ਹੁੰਦੇ ਆ, ਅਗਰ ਕੋਈ ਅਟੈਂਡੈਂਟ ਸਟਾਫ ਨੂੰ ਬੁਲਾ ਲਿਆ ਤਾਂ ਥੋੜੀ ਜਿਹੀ ਹਮਾਇਤੀ ਵਰਤਣੀ ਚਾਹੀਦੀ ਹੈ। ਜੇ ਕਿਸੇ ਨੂੰ ਕਹਿਣਾ ਇਹ ਇੱਧਰ ਆ, ਸੁਣਦੀ ਨਹੀਂ ਹੈਗੀ, ਉਹ ਗੱਲ ਗਲਤ ਆ ਨਾ। ਸਟਾਫ ਉਹ ਬੜੇ ਸੀਨੀਅਰ ਸਟਾਫ ਨੇ, ਹੱਥੋਂ ਪਾਈ ਹੋਈ ਹੈ, ਪਰ ਮੈਨੂੰ ਪਤਾ ਨਹੀਂ, ਮੈਂ ਦੇਖਿਆ ਨਹੀਂ ਹੈਗਾ, ਮੈਨੂੰ ਹੁਣ ਆਇਆ ਜਸਟ ਮੈਂ ਹੁਣੇ ਹੀ ਆਇਆ।
ਕੋਈ ਹੱਥੋਂ ਪਾਈ ਹੋਏ ਆਪਸ ਦੇ ਵਿੱਚ?
ਤੇ ਵੈਸੇ ਐਮਐਸਆਰ ਅੰਦਰ ਬੈਠੇ ਨੇ ਵਾਰਡ ਵਿੱਚ, ਉਹਦੀ ਇਨਕੁਆਇਰੀ ਪ੍ਰੋਪਰ ਚੱਲ ਰਹੀ ਆ। ਉਹ ਇੱਕ ਅਲੱਗ ਇਸ਼ੂ ਬਣਿਆ ਹੋਇਆ, ਪਰ ਸਾਨੂੰ ਇਹ ਕਿ ਮਰੀਜ਼ ਦੀ ਹਾਲਤ ਜਿਹੜੀ ਆ ਉਹ ਸੀਰੀਅਸ ਆ, ਇਹਨਾਂ ਨੂੰ ਪਹਿਲੇ ਅਟੈਕ ਆ ਚੁੱਕਾ, ਅਸੀਂ ਇਹਨਾਂ ਨੂੰ ਲੈਣ ਆਏ ਆ। ਠੀਕ ਹੈ, ਉਹ ਸਟ੍ਰੈਚਰ ਲੈ ਕੇ ਆ ਰਹੇ, ਅਸੀਂ ਇਹਨੂੰ ਸ਼ਿਫਟ ਕਰਾ ਰਹੇ ਅੰਦਰ।
ਪਰ ਲੱਗਦਾ ਡਾਕਟਰ ਸਾਹਿਬ ਬਹੁਤ ਦੇਰ ਹੋ ਗਈ ਹੈ, ਚਾਰ ਵਜੇ ਬੈਠੇ, ਅੱਠ ਅੱਠ ਸਾਢੇ ਅੱਠ ਹੋ ਗਏ ਆ।
ਨਹੀਂ, ਦੇਖੋ, ਮੈਨੂੰ ਮੈਨੂੰ ਹੁਣੇ ਫੋਨ ਆਇਆ ਤਾਂ ਮੈਂ ਇੱਦਾਂ ਪਰਨਾ ਬੰਨ੍ਹ ਕੇ ਆ ਗਿਆ। ਮੈਂ ਆਉਂਦਾ ਤਾਂ ਪੱਗ ਬੰਨ੍ਹ ਕੇ, ਕੋਟ ਪੈਂਟ ਪਾ ਕੇ ਆਉਂਦਾ, ਮੈਂ ਹੁਣੇ ਇੱਦਾਂ ਹੀ ਆਇਆ, ਮੈਨੂੰ ਹੁਣੇ ਫੋਨ ਆਇਆ। ਮੈਂ ਵੀ ਵਾਰਡ ਦਾ ਜੂਨੀਅਰ ਡਾਕਟਰ ਨਹੀਂ ਹਾਂ, ਸਾਡੇ ਸਰ ਸੀਨੀਅਰ ਵੀ ਆਏ ਆ ਅੰਦਰ, ਐਮਐਸਆਰ ਵੀ ਬੈਠੇ ਹੋਏ ਆ। ਅਸੀਂ ਇਹਨਾਂ ਨੂੰ ਕਾਫੀ ਦੇਰ ਤੋਂ ਸਮਝਾ ਰਹੇ ਹਾਂ, ਬਟ ਸਮਝ ਨਹੀਂ ਹੈਗੇ ਕਿ ਮਰੀਜ਼ ਦੀ ਹਾਲਤ ਨੂੰ ਮੱਦੇਨਜ਼ਰ ਰੱਖਦੇ ਵੀ ਇਹਨੂੰ ਸ਼ਿਫਟ ਕਰਵਾ ਲਓ ਅੰਦਰ। ਠੀਕ ਹੈ, ਹੁਣ ਇਹ ਮੰਨੇ ਨਹੀਂ, ਇਲਾਜ ਨਾਲ ਹੀ ਚੱਲ ਰਿਹਾ ਆ, ਸਟੇਬਲ ਸੀ ਪਹਿਲਾਂ ਤੋਂ, ਤੇ ਹੁਣ ਅਸੀਂ ਸਟ੍ਰੈਚਰ ਲਿਆ ਰਹੇ ਹਾਂ ਤੇ ਇਹਨਾਂ ਨੂੰ ਸ਼ਿਫਟ ਕਰਾ ਰਹੇ ਹਾਂ ਅਸੀਂ ਅੰਦਰ।
ਹੁਣ ਇਹਨਾਂ ਇਲਾਜ ਕੀਤਾ ਜਾਏਗਾ ਜੀ? ਇਲਾ-
ਠੀਕ ਹੈ, ਬਾਕੀ ਜੀ ਸਰ ਬੈਠੇ ਨੇ ਮੈਡੀਸਨ ਤਿੰਨ ਵਾਰਡ 'ਚ, ਤੁਸੀਂ ਉਹਨਾਂ ਨਾਲ ਗੱਲ ਕਰ ਲਓ ਚਾਹੇ।
ਆਪਣਾ ਨਾਮ ਤੇ ਡੈਡੀਕੇਸ਼ਨ ਦੱਸ ਦਿਓ।
ਮੇਰਾ ਨਾਮ ਡਾਕਟਰ ਜਸਕਰਨ ਸਿੰਘ ਹੈ, ਮੈਂ ਥਰਡ ਈਅਰ ਰੈਜ਼ੀਡੈਂਟ ਹਾਂ ਇੱਥੇ ਪੀਜੀ ਮੈਡੀਸਨ ਵਾਰਡ।